ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਬੜਾ ਨਿਵੇਕਲਾ ਜਿਹਾ ਵਿਸ਼ਾ ਹੈ ਔਰ ਵਿਸ਼ਾ ਹੈ ਉਹਨਾਂ ਵੀਰਾਂ ਵਾਸਤੇ, ਨੌਜਵਾਨ ਬੱਚਿਆਂ ਵਾਸਤੇ ਜਿਹੜੇ ਸੁਖਾਲੇ ਪਰਿਵਾਰ ਦੇ ਅੰਦਰ ਜਨਮ ਲੈ ਕੇ ਆਏ, ਅਮੀਰ ਤਰੀਨ ਪਰਿਵਾਰ ਦੇ ਅੰਦਰ ਜਨਮ ਲੈ ਕੇ ਆਏ, ਖੇਡੇ, ਪਲੇ, ਵੱਡੇ ਹੋਏ, ਸਕੂਲ ਕਾਲਜ ਗਏ, ਉਸ ਤੋਂ ਬਾਅਦ ਪਿਤਾ ਦੀ ਆ ਜਿਹੜੀ ਜਾਇਦਾਦ ਹੈ ਬਹੁਤ ਜ਼ਿਆਦੀ ਹੈ, ਉਹ ਉੱਥੇ ਕਈ ਵਾਰ ਆਣ ਕੇ ਨਾ ਰੁਕ ਜਾਂਦੇ ਨੇ। ਉਹ ਕਹਿੰਦੇ ਨੇ ਪਿਤਾ ਨੇ ਬਹੁਤ ਕਮਾਇਆ ਹੈ, ਕਈ ਵਾਰ ਉੱਥੇ ਆਣ ਕੇ ਰੁਕ ਜਾਂਦੇ ਨੇ, ਮੈਨੂੰ ਕਮਾਉਣ ਦੀ ਲੋੜ ਕੀ ਹੈ। ਪਰ ਕਈ ਬੱਚੇ ਇੰਨੇ ਸਿਆਣਪ ਦੇ ਨਾਲ ਭਰਪੂਰ ਹੁੰਦੇ ਨੇ, ਉਹ ਕਹਿੰਦੇ ਨੇ ਨਹੀਂ, ਜੇ ਪਿਤਾ ਜ਼ੀਰੋ ਤੋਂ ਉੱਠ ਕੇ ਇੱਥੋਂ ਤੱਕ ਆਇਆ ਹੈ ਤੇ ਮੈਂ ਇੱਥੋਂ ਪਿਤਾ ਦੇ ਕਮਾਏ ਹੋਏ ਨੂੰ ਹੋਰ ਅੱਗੇ ਲਿਜਾ ਕੇ ਖੜਾ ਕਰਨਾ ਹੈ, ਦੁਨੀਆ ਦੇ ਅੰਦਰ ਆਪਣਾ ਵੀ ਨਾਂ ਬਣਾਉਣਾ ਹੈ ਤੇ ਮੈਂ ਆਪਣੇ ਪਿਤਾ ਦੇ ਨਾਂ ਨੂੰ ਵੀ ਬਰਕਰਾਰ ਰੱਖਣਾ ਹੈ। ਲੋਕ ਇਹ ਨਾ ਕਹਿਣ ਕਿ ਪਿਤਾ ਨੇ ਕਮਾਇਆ ਸੀ ਤੇ ਪੁੱਤ ਨੇ ਗਵਾ ਦਿੱਤਾ ਹੈ। ਲੋਕ ਇਹ ਕਹਿਣ ਕਿ ਪਿਤਾ ਨੇ ਕਮਾਇਆ ਸੀ, ਇਸ ਜਗ੍ਹਾ ਆਇਆ ਸੀ, ਪੁੱਤ ਨੇ ਕਮਾਇਆ ਹੈ, ਹੋਰ ਉੱਚੀ ਜਗ੍ਹਾ ਤੇ ਚਲਾ ਗਿਆ। ਇਹ ਸਭ ਕੁਝ ਤਾਂ ਹੋਏਗਾ ਜਿਹਨੂੰ ਇੱਕ ਲਫ਼ਜ਼ ਦੇ ਰਾਹੀਂ ਸਮਝ ਲਓ ਵੀ ਜੇ ਆਪਣਾ ਸੁਖਾਲਾ ਜ਼ੋਨ ਛੱਡੋਗੇ, ਜਿਹਨੂੰ ਇੰਗਲਿਸ਼ ਦੇ ਅੰਦਰ ਕਹਿੰਦੇ ਨੇ ਆਪਣਾ ਕੰਫਰਟ ਜ਼ੋਨ ਛੱਡੋਗੇ, ਤੇ ਤਾਂ ਤਰੱਕੀ ਦੇ ਰਾਹ, ਤਰੱਕੀ ਦੇ ਦਰਵਾਜ਼ੇ ਖੁੱਲਣਗੇ, ਵਰਨਾ ਨਹੀਂ ਖੁੱਲਣਗੇ। ਜੇ ਸੁਖਾਲੇ ਰਹਿਣਾ ਚਾਹੋਗੇ, ਸੁੱਤੇ ਰਹੇ, ਖਾ ਲਿਆ, ਪੀ ਲਿਆ, ਗੇਮਾਂ ਵੇਖ ਲਈਆਂ, ਟੀਵੀ ਵੇਖ ਲਿਆ, ਤਾਂ ਫਿਰ ਰੁਕ ਜਾਓਗੇ। ਤੇ ਰੁਕਿਆ ਹੋਇਆ ਪਾਣੀ, ਤਲਾਬਾਂ ਦਾ ਪਾਣੀ ਵੇਖੋ, ਕੀੜੇ ਮਕੌੜੇ ਦੇ ਨਾਲ, ਜਾਲੇ ਕਾਈ ਦੇ ਨਾਲ ਗੰਦਾ ਹੋ ਜਾਂਦਾ ਹੈ। ਮੈਂ ਇੱਕ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਦਾ, ਹੋ ਸਕਦਾ ਹੈ ਮੇਰੀਆਂ ਇਹਨਾਂ ਉਦਾਹਰਨਾਂ ਦੇ ਰਾਹੀਂ ਮੇਰੇ ਬੋਲ ਤੁਹਾਡੇ ਮਨ ਤੱਕ ਪਹੁੰਚ ਬਣਾ ਸਕਣ। ਇੱਕ ਪਲੇਨ ਹੈ, ਉਹਦੀ ਅਹਿਮੀਅਤ ਬੜੀ, ਉਹਦੀ ਕੀਮਤ ਬੜੀ ਹੈ, ਸੈਵਨ ਫੋਰ ਸੈਵਨ ਬੋਇੰਗ ਹੈ, ਉਹਦੀ ਬੜੀ ਅਹਿਮੀਅਤ ਹੈ। ਇੱਕ ਜਗ੍ਹਾ ਤੋਂ ਉੱਡਦਾ ਹੈ, ਲੋਕਾਂ ਨੂੰ ਲੈ ਕੇ ਕਿੱਥੇ ਇੰਡੀਆ ਤੱਕ ਚਲਾ ਜਾਂਦਾ ਹੈ, ਯੂਕੇ ਚਲਾ ਜਾਂਦਾ ਹੈ, ਅਮਰੀਕਾ ਚਲਾ ਜਾਂਦਾ ਹੈ, ਦੂਰ ਦੁਰਾਡੇ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਦਾ ਹੈ। ਉਹ ਪਲੇਨ ਬਣਿਆ ਬੜਾ ਚੰਗਾ ਹੋਵੇ, ਕੀਮਤ ਚੰਗੀ ਮਹਿੰਗੀ ਹੈ, ਪਰ ਜੇ ਏਅਰਪੋਰਟ ਦੇ ਉੱਤੇ ਖਲੋਤਾ ਰਹੇ, ਏਅਰਪੋਰਟ ਨੂੰ ਛੱਡੇ ਹੀ ਨਾ, ਅਸਮਾਨ ਨੂੰ ਛੂਹੇ ਹੀ ਨਾ, ਆਸਮਾਨ ਦੇ ਅੰਦਰ ਹਵਾ ਹਵਾ ਨੂੰ ਚੀਰਦਾ ਹੋਇਆ, ਤੂਫਾਨਾਂ ਨੂੰ ਚੀਰਦਾ ਹੋਇਆ ਅੱਗੇ ਜਾਏ ਨਾ, ਉਹਦੀ ਕੀਮਤ ਕੀ ਰਹਿ ਜਾਏਗੀ? ਇੱਕ ਐਰੋਪਲੇਨ ਦੀ ਕੀਮਤ, ਇੱਕ ਜਹਾਜ਼ ਦੀ ਕੀਮਤ, ਇੱਕ ਪਲੇਨ ਦੀ ਕੀਮਤ ਤਾਂ ਹੈ ਜੇ ਉਹ ਕੰਫਰਟ ਜ਼ੋਨ ਨੂੰ ਛੱਡਦਾ ਹੈ। ਤੇ ਕੰਫਰਟ ਜ਼ੋਨ ਤੇ ਸਭ ਤੋਂ ਜ਼ਿਆਦਾ ਚੰਗਾ ਇਹ ਹੀ ਹੈ ਨਾ ਵੀ ਏਅਰਪੋਰਟ ਦੇ ਉੱਤੇ ਹੀ ਨਾ ਹਵਾ ਦੇ ਨਾਲ ਮੁਕਾਬਲਾ, ਨਾ ਬੱਦਲਾਂ ਦੇ ਨਾਲ ਮੁਕਾਬਲਾ, ਨਾ ਮੀਂਹ ਹਨੇਰੀ ਦੇ ਨਾਲ ਮੁਕਾਬਲਾ, ਨਾ ਅੱਗ ਲੱਗਣ ਦਾ ਡਰ, ਨਾ ਡਿੱਗਣ ਦਾ, ਨਾ ਡੋਲਣ ਦਾ ਡਰ। ਕੰਫਰਟ ਜ਼ੋਨ ਹੀ ਏਅਰਪੋਰਟ। ਪਰ ਏਅਰਪੋਰਟ ਨੂੰ ਛੱਡੇਗਾ ਤੇ ਉਹਦੀ ਕੀਮਤ ਪਏਗੀ, ਉਹਦੀ ਲੋਕ ਅਹਿਮੀਅਤ ਨੂੰ ਸਮਝਣਗੇ, ਵਰਨਾ ਨਹੀਂ।
ਇੱਕ ਪਣਡੁੱਬੀ ਬਣਦੀ ਹੈ ਜ਼ਮੀਨ ਦੇ ਉੱਤੇ, ਪਰ ਪਣਡੁੱਬੀ ਜਾਂਦੀ ਹੈ ਪਾਣੀਆਂ ਦੇ ਅੰਦਰ। ਪਰ ਜੇ ਜ਼ਮੀਨ ਦੇ ਉੱਤੇ ਬਣੀ ਹੋਵੇ, ਕੀਮਤ ਵੀ ਭਾਰੀ ਹੋਵੇ, ਪਾਣੀ 'ਚ ਉਹਨੂੰ ਉਤਾਰੋ ਹੀ ਨਾ, ਪਾਣੀ ਦੇ ਹੇਠਾਂ ਜਾਏ ਨਾ, ਕੋਈ ਖੋਜਬੀਨ ਪਣਡੁੱਬੀ ਦੇ ਨਾਲ ਜਿਹੜੀ ਹੋਣੀ ਸੀ ਉਹ ਹੋਵੇ ਹੀ ਨਾ, ਤੇ ਪਣਡੁੱਬੀ ਦੀ ਕੀਮਤ ਕੀ ਰਹਿ ਗਈ? ਉਹਦੀ ਕੀਮਤ ਤੇ ਲੋਹੇ ਤੋਂ ਸਿਵਾਏ ਕੁਛ ਵੀ ਨਹੀਂ ਹੈ ਨਾ। ਜਿਹੜਾ ਮਟੀਰੀਅਲ ਲੱਗਾ ਹੈ, ਇੰਨਾ ਮਹਿੰਗਾ ਮਟੀਰੀਅਲ ਲੱਗਾ ਹੈ, ਉਹ ਸਾਰਾ ਫਜ਼ੂਲ ਨਜ਼ਰ ਪਏਗਾ ਜਿੰਨਾ ਸਮਾਂ ਉਹ ਪਾਣੀ ਦੇ ਅੰਦਰ ਨਹੀਂ ਉਤਰਦੀ। ਉਹਦੀ ਕੰਫਰਟ ਜ਼ੋਨ ਹੈ ਜ਼ਮੀਨ 'ਤੇ ਰਹਿਣਾ, ਔਰ ਮੁਕਾਬਲੇ ਵਾਲਾ ਜ਼ੋਨ, ਤਰੱਕੀ ਵਾਲਾ ਜ਼ੋਨ, ਲਾਹੇ ਵਾਲਾ ਜ਼ੋਨ ਉਹ ਹੈ ਪਾਣੀ ਦੇ ਅੰਦਰ ਉਤਰਨਾ ਤੇ ਪਾਣੀ ਦਾ ਮੁਕਾਬਲਾ ਕਰਦੇ ਹੋਏ ਉਸ ਤਹਿ ਤੱਕ ਜਾਣਾ ਜਿੱਥੋਂ ਤੱਕ ਉਹਨੂੰ ਲਿਜਾਣਾ ਚਾਹੀਦਾ ਜਾਂ ਉਹਨੂੰ ਜਾ ਸਕਦੀ। ਇਸ ਤੋਂ ਅੱਗੇ ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਜੇ ਤੁਸੀਂ ਆਪਣੀ ਬਿੱਲ ਤੋਂ ਬਾਹਰ ਨਿਕਲੋ ਹੀ ਨਾ, ਬਿੱਲ ਦਾ ਮਤਲਬ ਹੁੰਦਾ ਹੈ ਖੁੱਡ, ਖੁੱਡ ਦਾ ਮਤਲਬ ਆਪਣਾ ਘਰ। ਜੇ ਤੁਸੀਂ ਆਪਣੇ ਘਰ ਤੋਂ ਬਾਹਰ ਨਿਕਲੋ ਹੀ ਨਾ, ਤੁਹਾਡਾ ਧੇਲਾ ਮੁੱਲ ਨਹੀਂ। ਮੰਨ ਲਓ ਤੁਸੀਂ ਬਹੁਤ ਚੰਗੇ ਗਵੱਈਏ ਹੋ, ਟੌਪ ਦੇ ਸਿੰਗਰ ਹੋ, ਕਲਾਸੀਕਲ ਸਿੰਗਰ ਹੋ, ਕਲਾਸੀਕਲ ਦੇ ਮਾਹਿਰ ਹੋ, ਬੜਾ ਕਲਾਸੀਕਲ ਆਉਂਦਾ ਹੈ ਤੁਹਾਨੂੰ, ਪਰ ਆਪਣੇ ਘਰ ਦੇ ਅੰਦਰ ਰੂਮ ਦੇ ਅੰਦਰ ਹੀ ਬੈਠੇ ਹੋ, ਗਾਈ ਜਾਂਦੇ ਹੋ, ਤੁਹਾਡਾ ਮੁੱਲ ਕੀ ਹੈ? ਤੁਸੀਂ ਬਾਹਰ ਨਿਕਲੋਗੇ, ਕਿਧਰੇ ਸਟੇਜ 'ਤੇ ਜਾਓਗੇ, ਕਿਧਰੇ ਮੁਕਾਬਲਿਆਂ ਦੇ ਅੰਦਰ ਜਾਣ ਜਾਓਗੇ, ਕੰਪੀਟੀਸ਼ਨ ਦੇ ਅੰਦਰ ਜਾਓਗੇ, ਵੱਡਿਆਂ ਵੱਡਿਆਂ ਮੁਕਾਬਲਿਆਂ ਦੇ ਅੰਦਰ ਤੁਹਾਡਾ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦੇ ਉੱਤੇ ਤੁਹਾਡਾ ਮਾਣ ਸਤਿਕਾਰ ਬਣ ਜਾਏਗਾ। ਪਰ ਕਦੋਂ? ਜਦੋਂ ਕੰਫਰਟ ਜ਼ੋਨ ਨੂੰ ਛੱਡੋਗੇ, ਮੇਰਾ ਮਤਲਬ ਘਰ ਨੂੰ ਛੱਡੋਗੇ। ਉਦੋਂ ਬਾਅਦ ਚਲੋ ਖੁੱਡ ਦੀ ਗੱਲ ਆਈ ਤੇ ਮੈਂ ਇੱਕ ਹੋਰ ਗੱਲ ਕਰ ਦਿਆਂ। ਚੂਹੇ ਚੂਹਿਆਂ ਨੂੰ ਵੇਖੋ, ਸੱਪਾਂ ਨੂੰ ਵੇਖੋ, ਕੀੜੀਆਂ ਮਕੌੜਿਆਂ ਨੂੰ ਵੇਖੋ, ਦੂਜੀਆਂ ਤੀਜੀਆਂ ਅਨੇਕ ਇਹੋ ਜਿਹੀਆਂ ਛੋਟੀਆਂ ਚੀਜ਼ਾਂ ਨੂੰ ਵੇਖੋ, ਜੀਵਾਂ ਨੂੰ ਵੇਖੋ, ਉਹ ਆਪਣੀ ਖੁੱਡ ਵਿੱਚੋਂ ਬਾਹਰ ਆਉਂਦੇ ਨੇ ਰਿਜ਼ਕ ਦੀ ਭਾਲ ਦੇ ਅੰਦਰ। ਰਿਜ਼ਕ ਤਾਂ ਮਿਲਦਾ। ਕੀੜੀਆਂ ਵੀ ਭੌਣ ਬਣਾ ਕੇ ਚੱਲਦੀਆਂ ਨੇ, ਰਿਜ਼ਕ ਦੀ ਤਲਾਸ਼ ਵਿੱਚ ਨਿਕਲਦੀਆਂ ਨੇ। ਕੀੜੇ ਨਿਕਲਦੇ ਨੇ, ਚੂਹੇ ਨਿਕਲਦੇ ਨੇ, ਸੱਪ ਨਿਕਲਦੇ ਨੇ। ਕਿਹੜਾ ਜੀਵ ਜੰਤੂ ਹੈ ਜਿਹੜਾ ਰੋਜੀ ਦੀ ਤਲਾਸ਼ ਦੇ ਅੰਦਰ ਨਿਕਲਦਾ ਨਹੀਂ? ਤੋ ਖੈਰ ਤੁਰਨਾ ਪਏਗਾ, ਸਫਲਤਾ ਤਾਂ ਮਿਲੇਗੀ, ਵਰਨਾ ਨਹੀਂ ਮਿਲੇਗੀ। ਹੁਣ ਇਸ ਤੋਂ ਅੱਗੇ ਹੋਰ ਚੱਲੋ। ਜਿੰਨਾ ਸਮਾਂ ਤੁਸੀਂ ਕੰਫਰਟ ਜ਼ੋਨ ਨੂੰ ਛੱਡਣ ਵਾਸਤੇ ਅੜਚਨ ਸਮਝਦੇ ਹੋ, ਮੁਸ਼ਕਲ ਸਮਝਦੇ ਹੋ ਕਿ ਮੈਂ ਛੱਡਣਾ ਨਹੀਂ ਚਾਹੁੰਦਾ, ਉਨਾ ਸਮਾਂ ਰੋਟੀ ਤੇ ਮਿਲਦੀ ਰਹਿੰਦੀ ਹੈ। ਤੇ ਰੋਟੀ ਵਿਚਾਰੀ ਬਦਨਾਮ ਹੈ। ਮਸਲਾ ਇਹੀ ਹੁੰਦਾ ਹੈ ਵੀ ਦੋ ਰੋਟੀਆਂ ਖਾਣੀਆਂ ਨੇ। ਰੋਟੀ ਤੇ ਬਦਨਾਮ ਹੈ, ਰੋਟੀ ਦੇ ਮਗਰ ਬਹੁਤ ਕੁਝ ਲੁਕਿਆ ਹੁੰਦਾ ਹੈ। ਜਿੰਨੇ ਸੁੱਖ ਸਾਧਨ ਨੇ ਉਹ ਰੋਟੀ ਦੇ ਮਗਰ ਹੀ ਖੜ੍ਹੇ ਨੇ। ਪਰ ਨਾਂ ਕਿਹਦਾ ਹੁੰਦਾ ਸ਼ੁਰੂਆਤੀ ਦੌਰ ਦੇ ਅੰਦਰ? ਰੋਟੀ। ਰੋਟੀ ਤੇ ਮਿਲਦੀ ਰਹੇਗੀ, ਦੋ ਟੁਕੜੇ ਤੇ ਮਿਲਦੇ ਰਹਿਣਗੇ, ਪਰ ਸਫਲ ਨਹੀਂ ਹੋ ਪਾਓਗੇ, ਨਾਂ ਨਹੀਂ ਬਣਾ ਪਾਓਗੇ, ਆਪਣੇ ਪਰਿਵਾਰ ਨੂੰ ਕੁਛ ਨਹੀਂ ਦੇ ਪਾਓਗੇ, ਆਪਣੇ ਆਪ ਨੂੰ ਕੁਛ ਨਹੀਂ ਦੇ ਪਾਓਗੇ। ਅਗਰ ਇੱਕ ਬੱਚੇ ਨੇ ਪੜ੍ਹਾਈ ਕਰਨੀ ਹੈ ਤੇ ਤਾਂ ਹੀ ਹੋ ਸਕਦੀ ਅਗਰ ਉਹ ਆਪਣਾ ਕੰਫਰਟ ਜ਼ੋਨ ਛੱਡੇਗਾ।
ਚਲੋ ਬੱਚਾ ਜਦੋਂ ਛੋਟੀ ਉਮਰ ਦੇ ਅੰਦਰ ਸਕੂਲ ਜਾਂਦਾ ਹੈ, ਰੋਂਦਾ ਹੈ, ਜਿੱਦ ਕਰਦਾ ਹੈ, ਮੈਂ ਨਹੀਂ ਜਾਣਾ, ਕਦੇ-ਕਦੇ ਮਾਂ-ਬਾਪ ਵੀ ਕਹਿ ਦੇਣ ਕਿ ਕੋਈ ਗੱਲ ਨਹੀਂ, ਬੱਚਾ ਹੈ, ਨਿਆਣਾ ਹੈ, ਨਾ ਭੇਜੋ, ਕੀ ਉਹ ਬੱਚਾ ਪੜ੍ਹ ਪਾਏਗਾ? ਚਾਰ ਅੱਖਰ ਇਲਮ ਦੇ ਲੈ ਪਾਏਗਾ? ਉਹਨੂੰ ਕੋਈ ਗੁਣ ਆ ਜਾਏਗਾ? ਕੋਈ ਕਲਾ ਆ ਜਾਏਗੀ? ਅਗਰ ਉਹ ਬੱਚਾ ਕੰਫਰਟ ਜ਼ੋਨ ਛੱਡਦਾ ਹੈ, ਮਾਂ ਦੀ ਗੋਦ ਛੱਡਦਾ ਹੈ, ਘਰ ਛੱਡਦਾ ਹੈ, ਘਰ ਦੇ ਸੁੱਖ ਦੇ ਸਾਧਨ ਛੱਡਦਾ ਹੈ, ਸਕੂਲ ਕਾਲਜ ਦੇ ਅੰਦਰ ਜਾਂਦਾ ਹੈ, ਸਮਾਂ ਵੀ ਦਿੰਦਾ ਹੈ, ਝਿੜਕ ਵੀ ਖਾਂਦਾ ਹੈ, ਮਗਜ਼ਮਾਰੀ ਵੀ ਕਰਦਾ ਹੈ ਕਿਤਾਬਾਂ ਦੇ ਨਾਲ, ਤਾਂ ਉਹ ਬੱਚਾ ਜਾ ਕੇ ਕਿਧਰੇ I A S, I P S, engineer ਬਣਦਾ ਹੈ, ਪਾਇਲਟ ਬਣਦਾ ਹੈ, ਸਾਇੰਟਿਸਟ ਬਣਦਾ ਹੈ, ਡਾਕਟਰ ਬਣਦਾ ਹੈ, ਕੁਛ ਕੁਛ ਹੋਰ ਬਣਦਾ ਹੈ। ਪਰ ਕਦੋਂ? ਜਦੋਂ ਉਹਨੇ ਕੰਫਰਟ ਜ਼ੋਨ ਛੱਡਿਆ, ਉਸ ਤੋਂ ਪਹਿਲਾਂ ਨਹੀਂ। ਮਿਹਨਤ ਕਰਨ ਵਾਸਤੇ ਘਰ ਨੂੰ ਛੱਡੋਗੇ, ਘਰੋਂ ਨਿਕਲੋਗੇ, ਆਪਣੇ ਕਮਰੇ ਨੂੰ ਛੱਡੋਗੇ, ਤਾਂ ਕੁਛ ਕਮਾਈ ਤੁਹਾਡੀ ਜੇਬ ਦੇ ਅੰਦਰ ਆਏਗੀ। ਜੇ ਘਰ ਬੈਠੇ ਰਹੋਗੇ ਫਿਰ ਕੁਛ ਨਹੀਂ ਮਿਲਣਾ। ਇਸ ਤੋਂ ਅੱਗੇ ਹੋਰ ਚੱਲੀਏ। ਇੱਕ ਮਿਹਨਤਕਸ਼ ਬੰਦੇ ਨੂੰ ਵੇਖੋ, ਇੰਨੀ ਮਿਹਨਤ ਕਰਦਾ ਹੈ, ਇੰਨੀ ਮਿਹਨਤ ਕਰਦਾ ਹੈ ਵੀ ਉਹਦੀ ਮਿਹਨਤ ਵੱਲੋਂ ਵੇਖ ਕੇ ਨਾ ਕਦੇ-ਕਦੇ ਡਰ ਲੱਗਦਾ ਹੈ ਵੀ ਇੰਨੀ ਮਿਹਨਤ ਮੈਂ ਕਰ ਪਾਵਾਂਗਾ। ਪਰ ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਨੇ ਸਮਾਜ ਦੀ ਝੋਲੀ ਦੇ ਅੰਦਰ ਹਜ਼ਾਰਾਂ ਸਹੂਲਤਾਂ ਪਾਈਆਂ ਨੇ। ਹਜ਼ਾਰ ਲਫ਼ਜ਼ ਆਇਆ ਤੇ ਮੇਰੇ ਅੰਦਰ ਇੱਕ ਵਿਚਾਰ ਬਣਿਆ, ਨਾਲੋਂ ਨਾਲ ਚੇਤਾ ਆਇਆ, ਆਹ ਜਿਹੜੀ ਲਾਈਟ ਜਗ ਰਹੀ ਹੈ ਨਾ, ਥੋਮਸ ਐਡੀਸਨ ਨੇ ਸਾਡੀ ਝੋਲੀ ਦੇ ਅੰਦਰ ਪਾਈ ਹੈ ਬਲਬ, ਤੇ ਕਹਿੰਦੇ ਨੇ ਸੱਤ ਸੌ ਦੇ ਨੇੜੇ ਪ੍ਰਯੋਗ ਹੋ ਚੁੱਕੇ ਸਨ। ਉਹਦੇ ਟੀਮ ਦੇ ਸਾਥੀ ਉਹਦਾ ਸਾਥ ਛੱਡ ਕੇ ਚਲੇ ਗਏ, ਕਹਿਣ ਲੱਗਿਆ ਮਗਜ਼ਮਾਰੀ ਕਰਨ ਦੀ ਲੋੜ ਨਹੀਂ ਹੈ, ਅਸੀਂ ਸਫਲ ਨਹੀਂ ਹੋਣਾ। ਪਰ ਕਹਿੰਦੇ ਨੇ ਢਾਈ ਸੌ ਤਿੰਨ ਸੌ ਪ੍ਰਯੋਗ ਹੋਰ ਕਰਨ ਤੋਂ ਬਾਅਦ ਉਹ ਸਫਲ ਹੋਇਆ ਤੇ ਬਲਬ ਸਾਡੀ ਝੋਲੀ ਦੇ ਅੰਦਰ ਪਾਇਆ। ਪਰ ਜੇ ਉਹ ਵੀ ਢੇਰੀ ਢਾਹ ਕੇ ਬੈਠਾ ਰਹਿੰਦਾ, ਛੱਡੋ ਕੀ ਕਰਨਾ ਹੈ, ਤਾਂ ਕੀ ਅੱਜ ਬਲਬ, ਟਿਊਬਾਂ, ਚੰਗੇ ਚੰਗੇ ਝੂਮਰ ਤੇ ਆਹ ਐਲ ਈ ਡੀ ਲਾਈਟਾਂ ਤੁਸੀਂ ਇਹ ਸਾਰੀਆਂ ਲੈ ਪਾਉਂਦੇ? ਇਹ ਤਾਂ ਹੀ ਮਿਲੀਆਂ ਨੇ ਅਗਰ ਕਿਸੇ ਨੇ ਕੰਫਰਟ ਜ਼ੋਨ ਨੂੰ ਛੱਡਿਆ, ਮਿਹਨਤ ਕੀਤੀ। ਸਾਰੀ ਸਾਰੀ ਰਾਤ ਸੜਕਾਂ 'ਤੇ ਧੱਕੇ ਖਾਣੇ, ਸਾਰੀ ਸਾਰੀ ਰਾਤ ਭੁੱਖ ਪਿਆਸ ਦੇ ਨਾਲ ਲੜਨਾ, ਡਰਾਈਵਰੀ ਕਰਨੀ ਸੌਖੀ ਨਹੀਂ ਹੈ। ਪਰ ਸਲੂਟ ਟਰੱਕਾਂ ਵਾਲਿਆਂ ਨੂੰ, ਭਾਵੇਂ ਉਹ ਕਿਸੇ ਦੇਸ਼ ਦੇ ਅੰਦਰ ਨੇ, ਇੱਕ ਜਗ੍ਹਾ ਤੋਂ ਸਮਾਨ ਨੂੰ ਲੈ ਕੇ ਦੂਜੀ ਜਗ੍ਹਾ ਦੇ ਉੱਤੇ ਜਾਂਦੇ ਨੇ। ਤੁਹਾਡੇ ਖਾਣ ਵਾਲਾ, ਪਹਿਨਣ ਵਾਲਾ, ਵਰਤਣ ਵਾਲਾ, ਹੰਡਾਉਣ ਵਾਲਾ ਇਹਨਾਂ ਟਰੱਕਾਂ ਦੇ ਜ਼ਰੀਏ ਇੱਧਰੋਂ ਉੱਧਰ ਜਾ ਰਿਹਾ, ਦੂਜੇ ਥਾਂ ਤੋਂ ਆ ਰਿਹਾ, ਇੱਧਰੋਂ ਜਾ ਰਿਹਾ। ਇਹ ਜਿਹੜੇ ਟਰਾਂਸਲੋਡ ਹੁੰਦੇ ਨੇ, ਇਸ ਤਰ੍ਹਾਂ ਹੀ ਇਹ ਸਾਰੇ ਦਾ ਸਾਰਾ ਸਾਜੋ ਸਮਾਨ ਆਦਾਨ ਪ੍ਰਦਾਨ ਇਹਦਾ ਤਾਂ ਹੀ ਹੋ ਰਿਹਾ। ਜੇ ਉਹ ਰਾਤਾਂ ਨਾ ਜਾਗਣ, ਭੁੱਖ ਪਿਆਸ ਦੇ ਨਾਲ ਫਾਈਟ ਨਾ ਕਰਨ, ਬੇਸ਼ੱਕ ਇਹਦੇ ਬਦਲ ਦੇ ਅੰਦਰ ਉਹਨਾਂ ਨੂੰ ਕੁਛ ਮਿਲਦਾ ਹੈ, ਪਰ ਕੰਫਰਟ ਜ਼ੋਨ ਨੂੰ ਛੱਡਿਆਂ ਹੀ ਉਹਨਾਂ ਨੂੰ ਕੁਛ ਮਿਲਦਾ ਹੈ। ਸੜਕਾਂ ਦੇ ਉੱਤੇ ਰਹਿਣ ਤੋਂ ਬਾਅਦ ਹੀ ਉਹਨਾਂ ਨੂੰ ਕੁਛ ਮਿਲਦਾ ਹੈ, ਵਰਨਾ ਨਹੀਂ ਮਿਲਦਾ।
ਅਖੀਰ ਤੇ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ ਤਾਂ ਕਿ ਅੱਜ ਦੀ ਵੀਡੀਓ ਲੰਮੇਰੀ ਨਾ ਹੋਵੇ। ਆਮ ਕਹਾਵਤ ਹੈ ਕਿ ਜੇ ਰੋਟੀ ਪਲੇਟ ਦੇ ਅੰਦਰ, ਥਾਲੀ ਦੇ ਅੰਦਰ ਪਈ ਹੋਵੇ ਨਾ, ਹੱਥ ਹਿਲਾਉਣ ਤੋਂ ਬਿਨਾਂ ਉਹ ਵੀ ਮੂੰਹ ਤੱਕ ਨਹੀਂ ਜਾਂਦੀ। ਬੁਰਕੀ ਤੋੜਨੀ ਪੈਂਦੀ ਹੈ, ਸਬਜ਼ੀ ਲਾਉਣੀ ਪੈਂਦੀ ਹੈ, ਤਾਂ ਹੀ ਉਹ ਮੂੰਹ ਤੱਕ ਜਾਂਦੀ ਨਵਾਲਾ ਬਣ ਕੇ। ਜੇ ਤੁਸੀਂ ਆਪਣੇ ਹੱਥਾਂ ਨੂੰ ਆ ਪਏ ਨੇ ਹਿਲਾਓ ਹੀ ਨਾ ਜੀ, ਮੈਂ ਤੇ ਇੱਥੇ ਰੱਖਣੇ ਨੇ, ਹੱਥ ਹਿਲਾਉਣੇ ਹੀ ਨਹੀਂ। ਹੱਥ ਹਿਲਾਉਣ ਤੋਂ ਬਿਨਾਂ ਤੇ ਰੋਟੀ ਵੀ ਮੂੰਹ ਤੱਕ ਨਹੀਂ ਜਾਂਦੀ। ਹੱਥ ਹਿਲਾਉਣ ਤੋਂ ਬਿਨਾਂ ਰੋਟੀ ਬਣਦੀ ਵੀ ਨਹੀਂ, ਰੋਟੀ ਪੱਕਦੀ ਵੀ ਨਹੀਂ, ਨਾ ਤੁਹਾਡੀ ਤੇ ਨਾ ਤੁਹਾਡੇ ਪਰਿਵਾਰ ਦੀ। ਤੋ ਨੌਜਵਾਨ ਬੱਚਿਆਂ ਨੂੰ, ਚੜ੍ਹਦੀ ਉਮਰ ਦੇ ਬੱਚਿਆਂ ਨੂੰ ਮੇਰੀ ਖਾਸ ਹਦਾਇਤ ਹੈ, ਉਹਨਾਂ ਵਾਸਤੇ ਖਾਸ ਲਫ਼ਜ਼ ਨੇ, ਇਹ ਬੋਲ ਉਹਨਾਂ ਵਾਸਤੇ ਨੇ। ਆਪਣੇ ਆਪ ਨੂੰ ਕੰਫਰਟ ਜ਼ੋਨ ਤੋਂ ਬਾਹਰ ਕਰੋ। ਆਪਣੇ ਦਾਦੇ ਨੂੰ ਵੇਖੋ, ਪਿਤਾ ਨੂੰ ਵੇਖੋ, ਤਾਇਆਂ ਚਾਚਿਆਂ ਨੂੰ ਵੇਖੋ, ਸੱਜੇ ਖੱਬੇ ਵੇਖੋ, ਉਹਨਾਂ ਨੇ ਕਿਵੇਂ ਮਿਹਨਤਕਸ਼ ਬਣ ਕੇ ਜ਼ਫਰ ਜਾਲੇ ਨੇ, ਖੂਹੀ ਜਾਲ ਪਾਏ ਨੇ। ਆ ਜਿਹੜੀਆਂ ਤੁਹਾਡੇ ਕੋਲ ਅੱਜ ਸੁੱਖ ਦੀਆਂ ਸਾਧਨ ਨੇ, ਲੋੜਾਂ ਨੇ, ਇਹ ਸਾਰੀਆਂ ਉਹਨਾਂ ਦੀਆਂ ਕਮਾਈਆਂ ਹੋਈਆਂ ਤੁਹਾਡੇ ਕੋਲ ਨੇ ਤੇ ਮਿਲੀਆਂ ਤਾਂ ਨੇ ਜੇ ਉਹਨਾਂ ਨੇ ਮਿਹਨਤ ਕੀਤੀ ਹੈ। ਮਿਹਨਤ ਕਰਿਆ ਕਰੋ, ਲਗਨ ਲਾ ਕੇ ਕਰਿਆ ਕਰੋ, ਜਨੂੰਨ ਬਣਾ ਕੇ ਕਰਿਆ ਕਰੋ, ਕੰਫਰਟ ਜ਼ੋਨ ਨੂੰ ਛੱਡ ਦਿਓ, ਭੁੱਲ ਜਾਓ। ਤੁਹਾਡੀ ਤਰੱਕੀ ਰਾਹ ਉਡੀਕ ਰਹੀ ਹੈ, ਸਫਲਤਾ ਰਾਹ ਉਡੀਕ ਰਹੀ ਹੈ, ਸਿਰਫ ਤੁਹਾਡੇ ਤੁਰਨ ਦੀ ਦੇਰ ਹੈ, ਆਪਣੇ ਆਪ ਤੁਹਾਡੇ ਵੱਲ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।